Pro Punjab TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਸਮਰਾ। BLACK OUT ਤੋਂ ਬਾਅਦ ਚਾਰੇ ਪਾਸੇ ਪੰਜਾਬ ਦੇ ਵਿੱਚ ਹਨੇਰਾ ਜਿਹੜਾ ਛਾਇਆ ਹੋਇਆ, ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਜੀ ਹਾਂ, ਦੱਸ ਦਈਏ ਕਿ ਜਿੱਥੇ ਹੁਕਮ ਜਾਰੀ ਕੀਤੇ ਗਏ ਸਨ mockdrill ਨੂੰ ਲੈ ਕੇ, BLACK OUT ਨੂੰ ਲੈ ਕੇ, ਤੇ ਉਸੇ ਦੇ ਵਿਚਾਲੇ ਦੱਸ ਦਈਏ ਕਿ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਅੰਦਰ ਵੱਖ-ਵੱਖ ਟਾਈਮਿੰਗ ਜਿਹੜੀ ਰੱਖੀ ਗਈ ਸੀ। ਤੇ ਹੁਣ ਤੁਹਾਨੂੰ ਤਸਵੀਰਾਂ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੋਹਾਲੀ, ਜਲੰਧਰ ਦੇ ਵਿੱਚ, ਸੰਗਰੂਰ ਤੇ ਬਰਨਾਲਾ ਦੇ ਵਿੱਚ, ਹੁਸ਼ਿਆਰਪੁਰ ਦੇ ਵਿੱਚ ਵੀ ਜਿਹੜਾ ਦੱਸ ਦਈਏ ਕਿ ਲਗਾਤਾਰ BLACK OUT ਦੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ। ਤੁਸੀਂ ਵੇਖੋ ਕਿ ਚਾਰੇ ਪਾਸੇ ਸਨਾਟਾ, ਚਾਰੇ ਪਾਸੇ ਜਿਹੜਾ ਹਨੇਰਾ ਜਿਹੜਾ ਛਾਇਆ ਹੋਇਆ। ਸੋ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ BLACK OUT ਦਾ ਅਸਰ ਜਿਹੜਾ ਦੇਖਣ ਨੂੰ ਮਿਲਿਆ। ਜੇਕਰ ਗੱਲ ਕੀਤੀ ਜਾਵੇ ਸਾਰੇ ਸ਼ਹਿਰਾਂ ਦੀ ਤਾਂ ਵੱਖ-ਵੱਖ ਟਾਈਮਿੰਗ ਜਿਹੜੀ ਰੱਖੀ ਗਈ ਸੀ ਕਿ ਕਿੱਥੇ ਕਦੋਂ mockdrill ਹੋਏਗੀ ਤੇ ਕਿੱਥੇ ਕਦੋਂ BLACK OUT ਜਿਹੜਾ ਕੀਤਾ ਜਾਏਗਾ। ਸੋ ਤੁਸੀਂ ਵੇਖੋ ਕਿ ਜਦੋਂ BLACK OUT ਹੁੰਦਾ ਹੈ, ਚਾਰੇ ਪਾਸੇ ਹਨੇਰਾ ਜਿਹੜਾ ਛਾ ਜਾਂਦਾ ਹੈ ਤੇ ਕਈ ਲੋਕਾਂ ਨੂੰ ਰਾਹ ਦੇ ਵਿੱਚ ਦਿੱਕਤਾਂ ਆਈਆਂ, ਕਿਉਂਕਿ ਪਹਿਲਾਂ ਵੀ ਵੈਸੇ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਸੀ ਕਿ ਜਦੋਂ BLACK OUT ਹੋਏਗਾ ਤੁਸੀਂ ਆਪਣੇ ਘਰਾਂ ਦੇ ਵਿੱਚ ਰਹੋ, ਤੁਹਾਡੇ ਵੱਲੋਂ ਜਨਰੇਟਰ, ਇਨਵੇਟਰ ਦੀ ਵਰਤੋਂ ਜਿਹੜੀ ਨਾ ਕੀਤੀ ਜਾਵੇ ਤੇ ਪੂਰਾ ਸਮਰਥਨ ਤੁਹਾਡੇ ਵੱਲੋਂ ਦਿੱਤਾ ਜਾਣਾ ਚਾਹੀਦਾ ਹੈ। ਤੇ ਇਸੇ ਤੋਂ ਬਾਅਦ ਕਈ ਸ਼ਹਿਰਾਂ ਦੇ ਵਿੱਚ ਇਹ ਸਮਰਥਨ ਜਿਹੜਾ ਦਿੱਤਾ ਗਿਆ ਤੇ ਹੁਣ ਤੁਹਾਨੂੰ ਵੱਖ-ਵੱਖ ਸ਼ਹਿਰਾਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਮੋਹਾਲੀ, ਜਲੰਧਰ 'ਚ ਤੁਸੀਂ ਵੇਖੋ।